ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸ ਚੀਜ਼ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹੜੀ ਚੀਜ਼ ਸਾਨੂੰ ਹਮੇਸ਼ਾ ਘਾਟੇ ਵੱਲ ਲੈ ਕੇ ਜਾਂਦੀ ਆ, ਜਿਹੜੀ ਚੀਜ਼ ਸਾਡਾ ਹਰ ਥਾਂ ਤੇ ਹੀ ਨੁਕਸਾਨ ਕਰਵਾਉਂਦੀ ਆ। ਮਹਾਂਪੁਰਖ ਜੀ ਕਹਿੰਦੇ ਇਹ ਚੀਜ਼ ਜਿਸ ਵੀ ਬੰਦੇ ਦੇ ਕੋਲ ਆ ਜਾਂਦੀ ਹੈ ਨਾ, ਸਮਝੋ ਉਹਦਾ ਮਾੜਾ ਸਮਾਂ ਉਸੇ ਵੇਲੇ ਤੋਂ ਹੀ ਸ਼ੁਰੂ ਹੋ ਗਿਆ। ਰਾਜੇ ਦੇ ਕੋਲ ਇਹ ਚੀਜ਼ ਆ ਜਾਵੇ ਤਾਂ ਉਹ ਰਾਜੇ ਨੂੰ ਵੀ ਮੰਗਤਾ ਬਣਾ ਦਿੰਦੀ ਆ, ਮੰਗਣ ਲਾ ਦਿੰਦੀ ਆ। ਇੰਨੀ ਮਾੜੀ ਆ ਇਹ ਚੀਜ਼। ਕਹਿੰਦੇ ਜਿਸ ਵੀ ਮਨੁੱਖ ਦੇ ਕੋਲ ਇਹ ਚੀਜ਼ ਆ ਜਾਂਦੀ ਆ, ਉਹ ਦੁਨੀਆ ਦੇ ਵਿੱਚ ਬਿਲਕੁਲ ਇਕੱਲਾ ਰਹਿ ਜਾਂਦਾ ਏ। ਇੱਕ ਸਮਾਂ ਏਦਾਂ ਦਾ ਆਉਂਦਾ ਵੀ ਉਹਦੇ ਭੈਣ ਭਰਾ, ਉਹਦੇ ਰਿਸ਼ਤੇ ਨਾਤੇ ਸਭ ਸਾਥ ਛੱਡ ਜਾਂਦੇ ਆ। ਇੱਥੋਂ ਤੱਕ ਕਿ ਪਰਮ ਪਿਤਾ ਪਰਮਾਤਮਾ ਜੀ ਵੀ ਉਸ ਬੰਦੇ ਦਾ ਸਾਥ ਨਹੀਂ ਦਿੰਦੇ, ਕਿਉਂਕਿ ਇਹ ਚੀਜ਼ ਹੈ ਹੀ ਇੰਨੀ ਮਾੜੀ ਕਿ ਜਿਸ ਵੀ ਬੰਦੇ ਦੇ ਕੋਲ ਆ ਜਾਂਦੀ ਹੈ ਨਾ, ਉਹ ਬੰਦਾ ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ, ਉਹ ਖੁਦ ਨੂੰ ਹੀ ਰੱਬ ਮੰਨ ਲੈਂਦਾ ਹੈ। ਸੋ ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਵੀ ਦੋਵੇਂ ਵੇਲੇ ਪਰਮ ਪਿਤਾ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਿਆ ਕਰੋ ਕਿ ਮਹਾਰਾਜ ਸੱਚਿਆ ਪਾਤਸ਼ਾਹ, ਗਲਤੀ ਦੇ ਨਾਲ ਵੀ ਇਹ ਚੀਜ਼ ਮੇਰੇ ਕੋਲ ਨਾ ਆ ਜਾਵੇ, ਮੇਰੇ ਘਰ ਦੇ ਵਿੱਚ ਨਾ ਆ ਜਾਵੇ, ਕਿਉਂਕਿ ਇਹ ਚੀਜ਼ ਸਾਡੀਆਂ ਸਾਰੀਆਂ ਖੁਸ਼ੀਆਂ ਨੂੰ ਰੋੜ ਕੇ ਲੈ ਜਾਂਦੀ ਆ। ਪੈਸੇ ਵਾਲੇ ਦੇ ਕੋਲ ਇਹ ਚੀਜ਼ ਆ ਜਾਵੇ ਤਾਂ ਉਹਦਾ ਧਨ ਦੌਲਤ, ਖੁਸ਼ੀਆਂ, ਬਰਕਤਾਂ, ਤੰਦਰੁਸਤੀ ਸਭ ਕੁਝ ਰੋੜ ਕੇ ਲੈ ਜਾਂਦੀ ਆ। ਇੱਥੋਂ ਤੱਕ ਕਿ ਭਗਤੀ ਕਰਨ ਵਾਲੇ ਬੰਦੇ ਦੇ ਕੋਲ ਵੀ ਇਹ ਚੀਜ਼ ਆ ਜਾਵੇ ਨਾ, ਉਹਦੀ ਸਾਰੀ ਭਗਤੀ, ਉਹਦੀ ਸਾਰੀ ਨੇਕ ਕਮਾਈ ਨੂੰ ਰੋੜ ਕੇ ਲੈ ਜਾਂਦੀ ਆ। ਗਿਆਨਵਾਨ ਬੰਦੇ ਦੇ ਕੋਲ ਇਹ ਚੀਜ਼ ਆ ਜਾਵੇ, ਉਹਦਾ ਸਾਰਾ ਗਿਆਨ ਰੋੜ ਕੇ ਲੈ ਜਾਂਦੀ ਆ, ਉਹਦੀ ਅਕਲ ਤੇ ਪਰਦਾ ਪਾ ਦਿੰਦੀ ਆ। ਇੰਨੀ ਮਾੜੀ ਆ ਉਹ ਚੀਜ਼। ਮਹਾਂਪੁਰਖ ਜੀ ਕਹਿੰਦੇ ਜਿਸ ਵੀ ਬੰਦੇ ਦੇ ਕੋਲ ਇਹ ਚੀਜ਼ ਹੋਵੇ, ਸਮਝੋ ਉਹਦਾ ਅੰਤ ਨੇੜੇ ਆ। ਤੇ ਉਹ ਚੀਜ਼ ਕਿਹੜੀ ਆ ਭਲਾ? ਉਹ ਚੀਜ਼ ਹੈ ਸਾਡੇ ਅੰਦਰ ਦੀ ਹਉਮੈ, ਸਾਡੇ ਅੰਦਰ ਦਾ ਹੰਕਾਰ। ਜਦੋਂ ਅਸੀਂ ਕਿਸੇ ਵੀ ਚੀਜ਼ ਦਾ ਹੰਕਾਰ ਕਰ ਬੈਠਦੇ ਆ ਨਾ, ਸਮਝੋ ਸਾਡਾ ਮਾੜਾ ਸਮਾਂ ਉਸੇ ਵੇਲੇ ਤੋਂ ਹੀ ਸ਼ੁਰੂ ਹੋ ਗਿਆ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਹੰਕਾਰੀ ਬੰਦੇ ਨੂੰ ਬਿਲਕੁਲ ਥਾਂ ਨਹੀਂ ਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਨਿਮਾਣਿਆਂ ਨੂੰ ਮਾਣ ਮਿਲਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਵੀ ਚੀਜ਼ ਦੂਸਰਿਆਂ ਦੇ ਨਾਲੋਂ ਜੇਕਰ ਵੱਧ ਦਿੱਤੀ ਆ ਤਾਂ ਕਦੇ ਵੀ ਉਹਦਾ ਹੰਕਾਰ ਨਹੀਂ ਕਰਨਾ, ਬਲਕਿ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਕਿਉਂਕਿ ਮਾਲਕ ਦਾ ਸ਼ੁਕਰਾਨਾ ਕੀਤਿਆਂ ਮਾਲਕ ਦੀ ਖੁਸ਼ੀ ਮਿਲਦੀ ਹੈ, ਤੇ ਜਿਸ ਬੰਦੇ ਨੂੰ ਮਾਲਕ ਦੀ ਖੁਸ਼ੀ ਮਿਲ ਜਾਵੇ, ਸਮਝੋ ਉਹਨੂੰ ਸਭ ਕੁਝ ਮਿਲ ਗਿਆ। ਇਹ ਧਨ ਦੌਲਤ, ਮਾਣ ਸਨਮਾਨ, ਸਭ ਚੀਜ਼ਾਂ ਉਸ ਬੰਦੇ ਦੇ ਮਗਰ ਮਗਰ ਹੱਥ ਜੋੜ ਕੇ ਫਿਰਦੀਆਂ ਨੇ। ਔਰ ਜੇ ਕਿਤੇ ਗਲਤੀ ਦੇ ਨਾਲ ਵੀ ਮਨ ਦੇ ਵਿੱਚ ਕਿਸੇ ਵੀ ਚੀਜ਼ ਦੇ ਲਈ ਹੰਕਾਰ ਆ ਗਿਆ, ਮੈਂ ਆ ਗਈ, ਤਾਂ ਬਸ ਸਮਝੋ ਇਹ ਸਭ ਚੀਜ਼ਾਂ ਜਿੱਥੋਂ ਆਈਆਂ ਸੀ ਉੱਥੇ ਹੀ ਚਲੀਆਂ ਜਾਣਗੀਆਂ ਅਤੇ ਸਾਨੂੰ ਪਤਾ ਵੀ ਨਹੀਂ ਲੱਗਣਾ। ਪਰਮ ਪਿਤਾ ਪਰਮਾਤਮਾ ਜੀ ਇੱਕ ਪਲ ਦੇ ਵਿੱਚ ਹੀ ਹੰਕਾਰੀ ਬੰਦੇ ਦਾ ਹੰਕਾਰ ਤੋੜ ਦਿੰਦੇ ਆ। ਛੋਟੀ ਜਿਹੀ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹ ਗੱਲ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਸਮਝਾਈ ਆ ਕਿ ਪਰਮ ਪਿਤਾ ਪਰਮਾਤਮਾ ਜੀ ਕਿਸ ਤਰ੍ਹਾਂ ਹੰਕਾਰੀ ਬੰਦੇ ਦਾ ਹੰਕਾਰ ਤੋੜਦੇ ਆ। ਕਹਾਣੀਕਾਰ ਲਿਖਦਾ ਹੈ ਕਿ ਪੁਰਾਣੇ ਵੇਲਿਆਂ ਦੀ ਗੱਲ ਆ, ਇੱਕ ਮਨੁੱਖ ਨੂੰ ਮਨ ਦੇ ਵਿੱਚ ਇੱਛਾ ਪੈਦਾ ਹੋਈ ਕਿ ਮੈਂ ਆਪਣੇ ਨਗਰ ਦਾ ਸਭ ਤੋਂ ਗਿਆਨਵਾਨ ਇਨਸਾਨ ਬਣਨਾ ਹੈ। ਕਹਿੰਦੇ ਇਸ ਕਰਕੇ ਉਹਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਬਹੁਤ ਲੋਕਾਂ ਦੀ ਸੰਗਤ ਕੀਤੀ ਅਤੇ ਸੱਚਮੁੱਚ ਉਹਨੇ ਬਹੁਤ ਸਾਰਾ ਗਿਆਨ ਪ੍ਰਾਪਤ ਕਰ ਲਿਆ। ਕਹਿੰਦੇ ਜਦੋਂ ਉਹਨੂੰ ਲੱਗਣ ਲੱਗਾ ਨਾ ਕਿ ਹੁਣ ਮੈਂ ਬਹੁਤ ਵੱਡਾ ਗਿਆਨੀ ਪੁਰਸ਼ ਬਣ ਗਿਆ ਹਾਂ, ਫਿਰ ਉਹਦੇ ਮਨ ਦੇ ਵਿੱਚ ਇਹ ਚਾਹਤ ਉੱਠੀ ਵੀ ਹੁਣ ਮੇਰੇ ਗਿਆਨ ਦਾ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ, ਕਿਉਂਕਿ ਲੋਕਾਂ ਨੂੰ ਪਤਾ ਲੱਗੇਗਾ ਤਾਂ ਹੀ ਲੋਕ ਮੇਰੀ ਪ੍ਰਸ਼ੰਸਾ ਕਰਨਗੇ, ਮੇਰੀ ਵਾਹ ਵਾਹ ਕਰਨਗੇ, ਮੈਨੂੰ ਮਾਣ ਸਨਮਾਨ ਮਿਲੇਗਾ। ਕਹਿੰਦੇ ਉਹਨੇ ਹੌਲੀ ਹੌਲੀ ਆਪਣਾ ਗਿਆਨ ਵੰਡਣਾ ਸ਼ੁਰੂ ਕਰ ਦਿੱਤਾ। ਜਿਵੇਂ ਜਿਵੇਂ ਉਹ ਆਪਣੇ ਗਿਆਨ ਦੀਆਂ ਗੱਲਾਂ ਲੋਕਾਂ ਨੂੰ ਦੱਸਦਾ, ਲੋਕ ਉਹਦੀ ਪ੍ਰਸ਼ੰਸਾ ਕਰਦੇ, ਬੜੀ ਵਾਹ ਵਾਹ ਕਰਦੇ। ਕਹਿੰਦੇ ਉਹ ਮਨੁੱਖ ਜਾਣ ਬੁੱਝ ਕੇ ਹੀ ਕਿਸੇ ਨਾ ਕਿਸੇ ਦੇ ਨਾਲ ਕਿਸੇ ਬਹਿਸ ਦੇ ਵਿੱਚ ਪੈ ਜਾਂਦਾ ਜਾਂ ਕਿਸੇ ਵਿਸ਼ੇ ਦੇ ਉੱਤੇ ਵਿਚਾਰ ਚਰਚਾ ਛੇੜ ਲੈਂਦਾ, ਕਿਉਂਕਿ ਉਹਨੂੰ ਆਪਣੇ ਗਿਆਨ ਤੇ ਬਹੁਤ ਮਾਣ ਹੰਕਾਰ ਸੀ ਨਾ ਕਿ ਮੇਰੇ ਤੋਂ ਕੋਈ ਨਹੀਂ ਜਿੱਤ ਸਕਦਾ। ਕਹਿੰਦੇ ਹੌਲੀ ਹੌਲੀ ਉਹਦੇ ਗਿਆਨ ਦੇ ਚਰਚੇ ਚਾਰ ਚੁਫੇਰੇ ਹੋਣ ਲੱਗੇ ਵੀ ਵਾਕਿਆ ਹੀ ਇਹਨੂੰ ਬਹੁਤ ਗਿਆਨ ਪ੍ਰਾਪਤ ਹੋ ਗਿਆ ਏ, ਕੋਲ ਤਾਂ ਹਰ ਮੁਸ਼ਕਲ ਪਰੇਸ਼ਾਨੀ ਦਾ ਹੱਲ ਹੁੰਦਾ ਏ। ਕਹਿੰਦੇ ਏਦਾਂ ਹੀ ਨਾ ਕਰਦਿਆਂ ਕਰਦਿਆਂ ਇੱਕ ਵਾਰ ਇਹ ਇੱਕ ਐਸੇ ਪਿੰਡ ਦੇ ਵਿੱਚ ਪਹੁੰਚਿਆ ਜਿਸ ਪਿੰਡ ਦੇ ਲੋਕ ਕਿਸੇ ਵੀ ਗਿਆਨੀ ਮਹਾਂਪੁਰਖ ਦਾ ਬਹੁਤ ਆਦਰ ਸਤਿਕਾਰ ਕਰਦੇ ਸੀ। ਜਦੋਂ ਵੀ ਕੋਈ ਏਦਾਂ ਵਿਦਵਾਨ ਪੁਰਖ, ਕੋਈ ਗਿਆਨੀ ਮਹਾਂਪੁਰਖ ਉਹਨਾਂ ਦੇ ਪਿੰਡ ਦੇ ਵਿੱਚ ਪਹੁੰਚਦਾ ਤਾਂ ਉਹ ਉਹਨੂੰ ਆਪਣੇ ਪਿੰਡ ਦੇ ਵਿੱਚ ਕੁਝ ਦਿਨ ਰੋਕ ਲੈਂਦੇ ਸੀ, ਤਾਂ ਜੋ ਸਾਡੇ ਪਿੰਡ ਦਾ ਕੋਈ ਵੀ ਮਨੁੱਖ ਗਿਆਨ ਤੋਂ ਵਾਂਝਾ ਨਾ ਰਹਿ ਜਾਵੇ, ਕਿਉਂਕਿ ਉਸ ਪਿੰਡ ਦੇ ਸਾਰੇ ਹੀ ਮਨੁੱਖ ਕਿਰਤੀ ਸਨ, ਕੰਮਾਂ ਕਾਰਾਂ ਵਾਲੇ ਸੀ। ਇੱਕੋ ਸਮੇਂ ਦੇ ਵਿੱਚ ਆ ਕੇ ਉਹ ਗਿਆਨੀ ਮਹਾਂਪੁਰਖ ਦੇ ਦਰਸ਼ਨ ਨਹੀਂ ਸੀ ਕਰ ਪਾਉਂਦੇ। ਇਸ ਕਰਕੇ ਉਹ ਕੁਝ ਦਿਨ ਤੱਕ ਉਹ ਗਿਆਨੀ ਮਹਾਂਪੁਰਖ ਨੂੰ, ਸੰਤ ਮਹਾਂਪੁਰਖ ਨੂੰ ਆਪਣੇ ਪਿੰਡ ਦੇ ਵਿੱਚ ਹੀ ਰੋਕ ਲੈਂਦੇ ਸਨ, ਤਾਂ ਜੋ ਸਾਰੇ ਹੀ ਗਿਆਨ ਪ੍ਰਾਪਤ ਕਰ ਸਕਣ ਅਤੇ ਇਸ ਗਿਆਨੀ ਮਹਾਂਪੁਰਖ ਦਾ ਚੰਗੀ ਤਰ੍ਹਾਂ ਆਦਰ ਸਤਿਕਾਰ ਵੀ ਹੋ ਸਕੇ। ਕਹਿੰਦੇ ਜਦੋਂ ਉਸ ਪਿੰਡ ਦੇ ਵਿੱਚ ਪਹੁੰਚੇ ਤਾਂ ਉਹ ਪਿੰਡ ਵਾਸੀਆਂ ਨੇ ਇਸ ਮਨੁੱਖ ਦੇ ਅੱਗੇ ਵੀ ਬੇਨਤੀ ਕੀਤੀ ਕਿ ਅਸੀਂ ਤੁਹਾਡੇ ਬਾਰੇ ਬਹੁਤ ਸੁਣਿਆ ਹੈ ਕਿ ਤੁਹਾਨੂੰ ਬਹੁਤ ਗਿਆਨ ਪ੍ਰਾਪਤ ਆ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਕੁਝ ਦਿਨ ਤੱਕ ਸਾਡੇ ਪਿੰਡ ਵਿੱਚ ਰੁਕੋ, ਤਾਂ ਜੋ ਸਾਡੇ ਸਾਰੇ ਹੀ ਪਿੰਡ ਦੇ ਲੋਕ ਤੁਹਾਡੇ ਤੋਂ ਗਿਆਨ ਦੀਆਂ ਗੱਲਾਂ ਸਿੱਖ ਸਕਣ। ਕਹਿੰਦੇ ਇਹ ਗੱਲ ਸੁਣ ਕੇ ਇਹਨੂੰ ਬੜਾ ਚੰਗਾ ਲੱਗਾ। ਕਹਿੰਦੇ ਇਹ ਮਨੁੱਖ ਉਸੇ ਪਿੰਡ ਦੇ ਵਿੱਚ ਰੁਕ ਗਿਆ। ਹੁਣ ਕਹਿੰਦੇ ਸਵੇਰੇ ਸ਼ਾਮ ਪਿੰਡ ਦੇ ਲੋਕ ਇਹ ਮਨੁੱਖ ਦੇ ਕੋਲ ਆਉਂਦੇ, ਇਹਦੇ ਵਾਸਤੇ ਵੰਨ ਸਵੰਨੇ ਪਕਵਾਨ ਬਣਾ ਕੇ ਲੈ ਕੇ ਆਉਂਦੇ, ਵੰਨ ਸਵੰਨੀਆਂ ਚੀਜ਼ਾਂ ਲੈ ਕੇ ਆਉਂਦੇ। ਕੁਝ ਲੋਕ ਆਪਣੇ ਘਰ ਦੇ ਵਿੱਚ ਲਿਜਾ ਕੇ ਵੀ ਇਹਦਾ ਬਹੁਤ ਆਦਰ ਸਤਿਕਾਰ ਕਰਦੇ। ਕਹਿੰਦੇ ਇਸ ਕਰਕੇ ਹੁਣ ਇਹਦਾ ਹੰਕਾਰ ਸੱਤਵੇਂ ਅਸਮਾਨ ਤੇ ਪਹੁੰਚ ਚੁੱਕਿਆ ਸੀ। ਹੁਣ ਇਹ ਮਨ ਦੇ ਵਿੱਚ ਸੋਚਣ ਲੱਗਾ ਵੀ ਛੇਤੀ ਛੇਤੀ ਸਾਰੇ ਹੀ ਪਿੰਡ ਦੇ ਲੋਕਾਂ ਨੂੰ ਮੇਰੇ ਕੋਲ ਆਉਣਾ ਚਾਹੀਦਾ ਹੈ, ਤਾਂ ਜੋ ਮੇਰੇ ਬਾਰੇ ਆਸ-ਪਾਸ ਦੇ ਪਿੰਡ ਦੇ ਲੋਕਾਂ ਨੂੰ ਵੀ ਪਤਾ ਲੱਗੇ। ਕਹਿੰਦੇ ਇਸ ਕਰਕੇ ਇਹਨੇ ਸਵੇਰੇ ਸ਼ਾਮ ਖੁਦ ਹੀ ਪਿੰਡ ਦੇ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ। ਜਿੱਥੇ ਵੀ ਚਾਰ ਕੁ ਬੰਦੇ ਬੈਠੇ ਦੇਖਦਾ, ਉੱਥੇ ਜਾ ਕੇ ਗਿਆਨ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ। ਇੱਕ ਦਿਨ ਕਹਿੰਦੇ ਏਦਾਂ ਹੀ ਨਾ ਘੁੰਮਦਿਆਂ ਘੁੰਮਦਿਆਂ ਪਿੰਡ ਦੇ ਉਸ ਪਾਸੇ ਪਹੁੰਚ ਗਿਆ ਜਿਸ ਪਾਸੇ ਦੇ ਲੋਕ ਅਜੇ ਤੱਕ ਇਹਨੂੰ ਮਿਲਣ ਨਹੀਂ ਸੀ ਆਏ। ਕਹਿੰਦੇ ਉੱਥੇ ਜਾ ਕੇ ਇਹਦੇ ਮਨ ਵਿੱਚ ਬੜਾ ਹੀ ਚਾਅ ਚੜ੍ਹਿਆ। ਇਹਨੂੰ ਲੱਗਾ ਵੀ ਚਲੋ ਅੱਜ ਮੈਂ ਸਹੀ ਜਗ੍ਹਾ ਤੇ ਪਹੁੰਚਿਆ ਹਾਂ, ਇੱਥੋਂ ਦੇ ਲੋਕ ਮੈਨੂੰ ਅਜੇ ਤੱਕ ਮਿਲਣ ਨਹੀਂ ਆਏ, ਇਹਨਾਂ ਨੂੰ ਵੀ ਮੇਰੇ ਗਿਆਨ ਬਾਰੇ ਪਤਾ ਲੱਗਣਾ ਚਾਹੀਦਾ ਹੈ। ਕਹਿੰਦੇ ਮਨ ਦੇ ਵਿੱਚ ਸੋਚਿਆ ਵੀ ਹੁਣ ਆਪਣੇ ਗਿਆਨ ਬਾਰੇ ਕਿੰਜ ਦੱਸਾਂ। ਕਹਿੰਦੇ ਇਹਨੇ ਚਾਰ ਕੁ ਬੰਦਿਆਂ ਨੂੰ ਬੈਠਿਆਂ ਨੂੰ ਦੇਖਿਆ, ਉਹਨਾਂ ਵੱਲ ਤੁਰ ਪਿਆ। ਔਰ ਤੁਰਿਆ ਜਾਂਦਿਆਂ ਇਹਦਾ ਧਿਆਨ ਇੱਕ ਛੋਟੇ ਜਿਹੇ ਬੱਚੇ ਵੱਲ ਪਿਆ ਜੋ ਆਪਣੇ ਹੱਥ ਵਿੱਚ ਦੀਵਾ ਬਾਲ ਕੇ ਲੈ ਕੇ ਆ ਰਿਹਾ ਸੀ, ਕਿਉਂਕਿ ਸ਼ਾਮਾਂ ਦਾ ਟਾਈਮ ਸੀ। ਤੇ ਕਹਿੰਦੇ ਇਹ ਗਿਆਨੀ ਮਹਾਂਪੁਰਖ ਨੇ ਮਨ ਦੇ ਵਿੱਚ ਸੋਚ ਲਿਆ ਵੀ ਇਹ ਬੱਚੇ ਦੇ ਰਾਹੀਂ ਆਪਣੇ ਗਿਆਨ ਬਾਰੇ ਇਹ ਲੋਕਾਂ ਨੂੰ ਦੱਸਦਾ ਹਾਂ। ਕਹਿੰਦੇ ਉਹ ਗਿਆਨੀ ਪੁਰਖ ਨੇ ਉੱਚੀ ਸਾਰੀ ਆਵਾਜ਼ ਮਾਰੀ ਕਿ ਪੁੱਤਰ ਇੱਧਰ ਆ। ਕਹਿੰਦੇ ਜਦੋਂ ਇਹਨੇ ਉੱਚੀ ਸਾਰੀ ਆਵਾਜ਼ ਮਾਰੀ ਤਾਂ ਜੋ ਵੀ ਪਿੰਡ ਦੇ ਲੋਕ ਉੱਥੇ ਬੈਠੇ ਸਨ ਜਾਂ ਆਪਣਾ ਕੰਮ ਕਾਰ ਕਰ ਰਹੇ ਸੀ, ਸਭ ਦਾ ਧਿਆਨ ਇਹ ਗਿਆਨੀ ਪੁਰਖ ਵੱਲ ਪਿਆ। ਸਭ ਨੇ ਪਹਿਚਾਣ ਲਿਆ ਵੀ ਇਹ ਤਾਂ ਉਹੀ ਗਿਆਨੀ ਪੁਰਖ ਨੇ ਜੋ ਆਪਣੇ ਪਿੰਡ ਦੇ ਵਿੱਚ ਆਏ ਆ, ਸਾਡੇ ਤੋਂ ਅਜੇ ਤੱਕ ਇਹਨਾਂ ਦੇ ਦਰਸ਼ਨਾਂ ਦੇ ਲਈ ਨਹੀਂ ਸੀ ਪਹੁੰਚਿਆ ਗਿਆ। ਚਲੋ ਚੰਗਾ ਹੋਇਆ ਵੀ ਸਾਡੇ ਵਾਲੇ ਪਾਸੇ ਇਹ ਖੁਦ ਹੀ ਆ ਗਏ ਆ, ਸਾਡੇ ਤਾਂ ਭਾਗ ਖੁੱਲ ਗਏ ਆ। ਹੁਣ ਇਹਨਾਂ ਦੇ ਕੋਲ ਬੈਠਾਂਗੇ, ਇਹਨਾਂ ਤੋਂ ਬਹੁਤ ਸਾਰੀਆਂ ਗਿਆਨ ਦੀਆਂ ਗੱਲਾਂ ਸਿੱਖਾਂਗੇ। ਕਹਿੰਦੇ ਸਾਰੇ ਲੋਕ ਬੜੇ ਹੀ ਆਦਰ ਸਤਿਕਾਰ ਦੇ ਨਾਲ ਇਹਨਾਂ ਵੱਲ ਅੱਗੇ ਨੂੰ ਵਧੇ ਵੀ ਜਾ ਕੇ ਮਿਲਦੇ ਆ, ਕੁਝ ਗਿਆਨ ਪ੍ਰਾਪਤ ਕਰਦੇ ਆ। ਕਹਿੰਦੇ ਜਦੋਂ ਸਾਰੇ ਲੋਕਾਂ ਨੂੰ ਆਪਣੇ ਵੱਲ ਆਉਂਦਿਆਂ ਨੂੰ ਦੇਖਿਆ ਤਾਂ ਹੁਣ ਇਸ ਆਦਮੀ ਦਾ ਹੰਕਾਰ ਹੋਰ ਵੀ ਸਿਖਰ ਤੇ ਸੀ। ਕਹਿੰਦੇ ਇਹਨੇ ਜਲਦੀ ਦੇ ਨਾਲ ਉਹ ਬੱਚੇ ਨੂੰ ਇੱਕ ਸਵਾਲ ਕੀਤਾ, ਕਿਉਂਕਿ ਇਹ ਚਾਹੁੰਦਾ ਸੀ ਕਿ ਇਸ ਸਵਾਲ ਦੇ ਰਾਹੀਂ ਮੈਂ ਆਪਣੇ ਗਿਆਨ ਬਾਰੇ ਲੋਕਾਂ ਨੂੰ ਦੱਸ ਸਕਾਂ। ਕਿਉਂਕਿ ਜਿਹੜਾ ਸਵਾਲ ਇਹਨੇ ਬੱਚੇ ਨੂੰ ਪੁੱਛਿਆ, ਇਹਨੂੰ ਲੱਗਾ ਵੀ ਬੱਚੇ ਨੂੰ ਕਿਹੜਾ ਇਸ ਸਵਾਲ ਦਾ ਜਵਾਬ ਪਤਾ ਹੈ, ਖੁਦ ਹੀ ਸਵਾਲ ਕਰਕੇ ਖੁਦ ਹੀ ਜਵਾਬ ਦੇਵਾਂਗਾ ਤੇ ਲੋਕ ਮੇਰੇ ਤੋਂ ਪ੍ਰਭਾਵਿਤ ਹੋਣਗੇ। ਕਹਿੰਦੇ ਇਸ ਕਰਕੇ ਇਹਨੇ ਉਹ ਲੜਕੇ ਨੂੰ ਕਿਹਾ ਵੀ ਪੁੱਤਰ, ਆ ਜਿਹੜਾ ਤੂੰ ਦੀਵਾ ਬਾਲ ਕੇ ਆਪਣੇ ਹੱਥ ਵਿੱਚ ਫੜਿਆ ਏ, ਤੈਨੂੰ ਪਤਾ ਏ ਇਹ ਪ੍ਰਕਾਸ਼ ਕਿੱਥੋਂ ਆਉਂਦਾ ਏ? ਕਹਿੰਦੇ ਜਦੋਂ ਇਹ ਸਵਾਲ ਕੀਤਾ ਤਾਂ ਪਿੰਡ ਦੇ ਲੋਕ ਵੀ ਇਹ ਸੰਤ ਮਹਾਂਪੁਰਖ ਜੀ ਦੇ ਮੁਖ ਵੱਲ ਬੜੀ ਹੀ ਉਤਸੁਕਤਾ ਦੇ ਨਾਲ ਦੇਖਣ ਲੱਗੇ, ਕਿਉਂਕਿ ਉਹ ਵੀ ਜਾਣਨਾ ਚਾਹੁੰਦੇ ਸੀ ਵੀ ਇਹ ਪ੍ਰਕਾਸ਼ ਕਿੱਥੋਂ ਆਉਂਦਾ ਹੈ। ਅਤੇ ਪਿੰਡ ਵਾਸੀਆਂ ਦੇ ਵੀ ਮਨ ਦੇ ਵਿੱਚ ਇਹੋ ਹੀ ਵਿਚਾਰ ਆਈ ਵੀ ਛੋਟੇ ਬੱਚੇ ਨੂੰ ਕੀ ਪਤਾ ਕਿ ਪ੍ਰਕਾਸ਼ ਕਿੱਥੋਂ ਆਉਂਦਾ ਹੈ, ਇਹ ਗਿਆਨੀ ਜੀ ਆਪ ਹੀ ਦੱਸਣਗੇ। ਪਰ ਕਹਿੰਦੇ ਜਦੋਂ ਹੀ ਉਹ ਗਿਆਨੀ ਪੁਰਖ ਨੇ ਇਹ ਸਵਾਲ ਕੀਤਾ, ਬੱਚੇ ਨੇ ਫੂਕ ਮਾਰ ਕੇ ਦੀਵਾ ਬੁਝਾ ਦਿੱਤਾ ਅਤੇ ਉਹ ਗਿਆਨੀ ਪੁਰਖ ਨੂੰ ਕਿਹਾ ਵੀ ਬਾਬਾ ਜੀ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਪ੍ਰਕਾਸ਼ ਹੁਣ ਕਿੱਥੇ ਗਿਆ? ਪਹਿਲਾਂ ਤੁਸੀਂ ਮੇਰੇ ਸਵਾਲ ਦਾ ਜਵਾਬ ਦਿਓ, ਫਿਰ ਮੈਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਦੇ ਦੇਵਾਂਗਾ। ਕਹਿੰਦੇ ਜਦੋਂ ਬੱਚੇ ਦੇ ਮੂੰਹੋਂ ਸਵਾਲ ਦੇ ਬਦਲੇ ਇਹ ਸਵਾਲ ਸੁਣਿਆ ਤਾਂ ਹੁਣ ਇਸ ਸਵਾਲ ਦਾ ਜਵਾਬ ਇਹ ਗਿਆਨੀ ਪੁਰਖ ਨੂੰ ਨਹੀਂ ਸੀ ਪਤਾ। ਇਸ ਕਰਕੇ ਮਨ ਹੀ ਮਨ ਦੇ ਵਿੱਚ ਬਹੁਤ ਸ਼ਰਮਿੰਦਾ ਹੋਇਆ। ਲੋਕ ਵੀ ਬੜੀ ਉਤਸੁਕਤਾ ਦੇ ਨਾਲ ਇਹਦੇ ਮੂੰਹ ਵੱਲ ਦੇਖ ਰਹੇ ਸੀ, ਕਿਉਂਕਿ ਸਭ ਹੀ ਜਾਣਨਾ ਚਾਹੁੰਦੇ ਸੀ ਕਿ ਇਹ ਪ੍ਰਕਾਸ਼ ਕਿੱਥੋਂ ਆਇਆ ਤੇ ਕਿੱਥੇ ਗਿਆ। ਪਰ ਗਿਆਨੀ ਜੀ ਦੇ ਕੋਲ ਇਸ ਗੱਲ ਦਾ ਜਵਾਬ ਨਹੀਂ ਸੀ। ਇਸ ਕਰਕੇ ਉਹ ਸ਼ਰਮਿੰਦਾ ਹੋਇਆ ਮੂੰਹ ਲੁਕੋ ਕੇ ਉੱਥੋਂ ਵਾਪਸ ਪਰਤ ਗਿਆ। ਸੋ ਸੰਗਤ ਜੀ, ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ ਕਿ ਕਦੇ ਵੀ ਬੰਦੇ ਨੂੰ ਕਿਸੇ ਵੀ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਗਿਆਨ ਦਾ ਹੰਕਾਰ ਤਾਂ ਬਿਲਕੁਲ ਨਾ ਕਰੋ, ਕਿਉਂਕਿ ਗਿਆਨ ਰੂਪੀ ਉਹ ਸਮੁੰਦਰ ਆ ਜਿਹਦਾ ਕੋਈ ਅੰਤ ਨਹੀਂ ਆ। ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੈਂ ਪੂਰਾ ਗਿਆਨ ਪ੍ਰਾਪਤ ਕਰ ਲਿਆ ਹੈ। ਸੋ ਗਿਆਨ ਦਾ ਹੰਕਾਰ ਕਦੇ ਨਹੀਂ ਕਰਨਾ ਚਾਹੀਦਾ ਅਤੇ ਗਿਆਨ ਪ੍ਰਾਪਤ ਕਰਦੇ ਹੀ ਰਹਿਣਾ ਚਾਹੀਦਾ ਹੈ। ਗਿਆਨ ਦਾ ਕੋਈ ਅੰਤ ਨਹੀਂ ਆ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਕਈ ਵਾਰ ਮੇਰੇ ਵਰਗੇ ਵੀ ਇਦਾਂ ਦੀ ਗਲਤੀ ਕਰ ਬੈਠਦੇ ਆ। ਕਈ ਵਾਰ ਲੱਗਦਾ ਹੁੰਦਾ ਕਿ ਇਸ ਚੀਜ਼ ਬਾਰੇ ਮੈਨੂੰ ਹੀ ਪਤਾ ਹੈ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਆਪਣੀ ਹਰ ਵੀਡੀਓ, ਹਰ ਕਥਾ ਕਹਾਣੀ ਸੁਣਾਉਣ ਦਾ ਮਕਸਦ ਇਹੋ ਹੁੰਦਾ ਕਿ ਅਸੀਂ ਆਪਣੇ guru ਦੇ ਗਿਆਨ ਦੇ ਨਾਲ ਜੁੜ ਸਕੀਏ, guru ਦਾ ਗਿਆਨ ਹਾਸਲ ਕਰਕੇ guru ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲੀਏ, ਤਾਂ ਹੀ guru ਦੀ ਖੁਸ਼ੀ ਮਿਲਣੀ ਹੈ। ਅਤੇ guru ਸਾਹਿਬ ਜੀ ਦੀਆਂ ਸਿੱਖਿਆਵਾਂ ਦੇ ਵਿੱਚ ਸਾਨੂੰ ਸਾਫ਼ ਸਪਸ਼ਟ ਸਮਝਾਇਆ ਹੈ ਕਿ ਜੋ ਹੰਕਾਰਿਆ ਸੋ ਮਾਰਿਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਨਿਮਾਣਿਆਂ ਨੂੰ ਮਾਣ ਮਿਲਦਾ ਹੈ। ਸੋ ਨਿਮਾਣੇ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੁੱਟਣਾ ਹੈ। ਕਿਸੇ ਵੀ ਚੀਜ਼ ਦਾ ਮਾਣ ਹੰਕਾਰ ਨਹੀਂ ਕਰਨਾ, ਬਲਕਿ ਉਹ ਪਰਮ ਪਿਤਾ ਪਰਮਾਤਮਾ ਨੂੰ ਸ਼ੁਕਰਾਨਾ ਕਰਨਾ ਹੈ ਕਿ ਮਹਾਰਾਜ ਸੱਚਾ ਪਾਤਸ਼ਾਹ, ਤੁਸੀਂ ਤਰਸ ਕੀਤਾ, ਤੁਸੀਂ ਕਿਰਪਾ ਕੀਤੀ ਕਿ ਤੁਸੀਂ ਮੇਰੇ ਵਰਗੇ ਨਲਾਇਕ ਨੂੰ ਇਹ ਚੀਜ਼ ਬਖਸ਼ੀ। ਹਰ ਵੇਲੇ ਮੁਖ ਤੇ ਸ਼ੁਕਰਾਨਾ ਹੋਵੇ, ਹਰ ਵੇਲੇ ਮਾਲਕ ਦਾ ਨਾਮ ਮੁਖ ਤੇ ਹੋਵੇ। ਆਪਣੇ ਮਨ ਵਿੱਚ ਕਦੇ ਵੀ ਮੈਂ ਮੇਰੀ ਨਹੀਂ ਆਉਣ ਦੇਣੀ।